ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਮਜ਼ਦੂਰ ਕਿਸਾਨ ਮੋਰਚਾ ਦੇ ਭਾਰਤ ਪੱਧਰ ਦੇ ਸਾਂਝੇ ਸੱਦੇ ਤੇ ਲਖੀਮਪੁਰ ਖੀਰੀ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਇਨਸਾਫ ਦਿਵਾਉਣ ਲਈ ਸਾਢੇ ਬਾਰਾਂ ਵਜੇ ਤੋਂ ਢਾਈ ਵਜੇ ਤੱਕ ਮੋਗਾ ਦੇ ਰੇਲਵੇ ਸਟੇਸ਼ਨ ਵਿਖੇ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਕਿਸਾਨਾਂ, ਬੀਬੀਆਂ ਅਤੇ ਨੌਜਵਾਨਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਜਿੱਥੇ ਇਸ ਵਿਸ਼ਾਲ ਇਕੱਠ ਨੂੰ ਵੱਖ-ਵੱਖ ਕਿਸਾਨ ਆਗੂਆਂ ਨੇ ਸੰਬੋਧਨ ਕੀਤਾ, ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਮੀਤ ਪ੍ਰਧਾਨ ਗੁਰਦੀਪ ਸਿੰਘ ਵੈਰੋਕੇ, ਲੋਕ ਸੰਗਰਾਮ ਮੰਚ ਦੇ ਸੂਬਾ ਪ੍ਰਧਾਨ ਤਾਰਾ ਸਿੰਘ ਮੋਗਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਬਲਦੇਵ ਸਿੰਘ ਜੀਰਾ, ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਪ੍ਰਧਾਨ ਬਲਵੰਤ ਸਿੰਘ ਬਹਿਰਾਮਕੇ ਨੇ ਕਿਹਾ ਕਿ ਅੱਜ ਤਿੰਨ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਮੰਤਰੀ ਅਜੇ ਮਿਸ਼ਰਾ ਟੈਣੀ ਨੇ ਲਖੀਮਪੁਰ ਖੀਰੀ ਵਿਖੇ ਦਿੱਲੀ ਅੰਦੋਲਨ ਖਿਲਾਫ ਰੈਲੀ ਰੱਖੀ ਸੀ। ਯੂਪੀ ਦੀਆਂ ਕਿਸਾਨ ਜਥੇਬੰਦੀਆਂ ਨੇ ਉਸ ਦਾ ਵਿਰੋਧ ਕਰਨ ਲਈ ਇਕੱਠ ਸੱਦ ਲਿਆ। ਮੰਤਰੀ ਹੈਲੀਕਾਪਟਰ ਰਾਹੀਂ ਆਇਆ। ਰੈਲੀ ਨੂੰ ਅਸਫਲ ਰਹਿਣ ਦੇ ਗੁੱਸੇ ਵਿੱਚ ਉਸ ਦੇ ਮੁੰਡੇ ਅਸ਼ੀਸ਼ ਮਿਸ਼ਰਾ ਵੱਲੋਂ ਗੱਡੀਆਂ ਦਾ ਕਾਫਲਾ ਰੈਲੀ ਖਤਮ ਕਰਕੇ ਜਾ ਰਹੇ ਕਿਸਾਨਾਂ ਤੇ ਤੇਜ਼ ਰਫ਼ਤਾਰ ਗੱਡੀਆਂ ਉੱਤੇ ਚਾੜ੍ਹ ਕੇ ਚਾਰ ਕਿਸਾਨਾਂ ਅਤੇ ਇੱਕ ਪੱਤਰਕਾਰ ਨੂੰ ਦਰੜ ਕੇ ਸ਼ਹੀਦ ਕਰ ਦਿੱਤਾ। ਉਹਨਾਂ ਕਿਹਾ ਕਿ ਬੀਜੇਪੀ ਸਰਕਾਰ ਨੇ ਅਸ਼ੀਸ਼ ਮਿਸ਼ਰਾ ਨੂੰ ਦਬਾਅ ਹੇਠ ਗ੍ਰਿਫਤਾਰ ਤਾਂ ਕਰ ਲਿਆ, ਪਰ ਜਲਦ ਹੀ ਉਸ ਨੂੰ ਜ਼ਮਾਨਤ ਦੇ ਦਿੱਤੀ, ਪਰ ਮੰਤਰੀ ਅਜੇ ਮਿਸ਼ਰਾ ਟੈਣੀ ਨੂੰ ਮੰਤਰੀ ਪਦ ਤੋਂ ਨਹੀਂ ਲਾਹਿਆ ਤੇ ਨਾ ਹੀ ਗ੍ਰਿਫਤਾਰ ਕੀਤਾ। ਕਿਹਾ ਕਿ ਹੁਣ ਕਾਤਲ ਗਵਾਹਾਂ ਤੇ ਹਮਲੇ ਕਰਕੇ ਡਰਾਵੇ ਦੇ ਰਹੇ ਹਨ ਕਿ ਉਹਨਾਂ ਖਿਲਾਫ ਗਵਾਹੀ ਨਾ ਦਿੱਤੀ ਜਾਵੇ। ਕਿਸਾਨ ਆਗੂਆਂ ਨੇ ਚੇਤਾਵਨੀ ਦਿੱਤੀ ਕਿ ਜਿੰਨੀ ਦੇਰ ਤੱਕ ਸ਼ਹੀਦ ਕਿਸਾਨਾਂ ਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਸੰਘਰਸ਼ ਜਾਰੀ ਰੱਖਿਆ ਜਾਵੇਗਾ। ਇਸ ਮੌਕੇ ਕਿਸਾਨ ਆਗੂਆਂ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਖਿਲਾਫ ਰੋਹ ਭਰਪੂਰ ਨਾਅਰੇਬਾਜ਼ੀ ਵੀ ਕੀਤੀ।
ਬਾਰਡਰ ਦੇ ਉੱਤੇ ਅੰਦੋਲਨ ਸ਼ੁਰੂ ਹੋ ਗਿਆ ਭਰਾਵੋ। ਜਦੋਂ ਤੇਰਾਂ ਨੂੰ ਉੱਥੇ ਗਏ ਆ, ਉਦੋਂ ਭਾਰਤ ਸਰਕਾਰ ਨੇ ਜਿਵੇਂ ਕੋਈ ਪਾਕਿਸਤਾਨ ਜਾਂ ਚੀਨ ਤੋਂ ਚੜ੍ਹ ਕੇ ਆਇਆ ਹੁੰਦਾ, ਉਹ ਵਤੀਰਾ ਕੀਤਾ ਆਪਣੇ ਨਾਲ। ਡਰੋਨਾਂ ਦੇ ਨਾਲ ਇਹਨਾਂ ਨੇ ਬੰਬ ਸੁੱਟੇ, ਇਹਨਾਂ ਨੇ ਉਹ ਗੋਲੀਆਂ ਚਲਾਈਆਂ ਜਿਹੜੀਆਂ ਕਿਤੇ ਚੀਨ ਦੇ ਬਾਰਡਰ ਤੇ ਜਾਂ ਪਾਕਿਸਤਾਨ ਦੇ ਬਾਰਡਰ ਤੇ ਚੱਲਦੀਆਂ। ਪਿੱਤਲ ਦੀਆਂ ਗੋਲੀਆਂ ਦੇ ਨਾਲ ਇਹਨਾਂ ਨੇ ਕਿਰਤੀ ਲੋਕਾਂ ਦਾ ਸਵਾਗਤ ਕੀਤਾ ਭਰਾਵੋ। ਫੇਰ ਆਪਾਂ ਸਾਰੇ ਜਾਣਦੇ ਆ, ਖਨੌਰੀ ਬਾਰਡਰ ਦੇ ਉੱਤੇ ਇਹਨਾਂ ਨੇ ਆਪਣੇ ਸੰਦ ਭੰਨੇ। ਇਹਨਾਂ ਨੇ ਕਿਸਾਨਾਂ ਨਾਲ ਉਹ ਧੱਕਾ ਕੀਤਾ ਜਿਹੜਾ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ ਭਰਾਵੋ। ਫੇਰ ਇਹ ਸਰਕਾਰ ਕਹਿੰਦੀ ਆ, ਚਾਹੇ ਸੈਂਟਰ ਦੀ ਹੋਵੇ, ਚਾਹੇ ਹਰਿਆਣੇ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ, ਇਹ ਕਹਿੰਦੇ ਨੇ ਅਸੀਂ ਕਿਸਾਨਾਂ ਦੇ ਹਿਤੈਸ਼ੀ ਹੈ। ਨਹੀਂ ਭਰਾਵੋ, ਕੋਈ ਕਿਸਾਨ ਮਜ਼ਦੂਰ ਦਾ ਹਿਤੈਸ਼ੀ ਨਹੀਂਗਾ। ਜੇ ਤੁਹਾਡਾ ਪੱਖ ਦੇ ਵਿੱਚ ਭੁਗਤਦਾ ਤਾਂ ਤੁਹਾਡਾ ਸਿਰ ਜੋੜਨਾ ਭੁਗਤਾ ਭਰਾਵੋ। ਸਿਰਾਂ ਨਾਲ ਸਿਰ ਜੋੜ ਕੇ ਜਿਹੜੀ ਮਰਜ਼ੀ ਮੰਗ ਬਣਾ ਸਕਦੇ ਆ। ਜਿਹੜਾ ਅੱਜ ਦਾ ਆਪਣਾ ਸੱਦਾ, ਰੇਲ ਰੋਕੂ ਸੱਦਾ ਭਰਾਵੋ।
ਕਿਸਾਨ ਲਖੀਮਪੁਰ ਖੀਰੀ ਦੇ ਵਿੱਚ ਉਹ ਜਿਹੜਾ ਆਪਣਾ ਪਹਿਲਾ ਘੋਲ ਜਿਹੜਾ ਦਿੱਲੀ ਦੇ ਵਿੱਚ ਚੱਲਿਆ ਸੀ, ਉਹ ਸਾਰੇ ਭਾਰਤ ਦੇ ਵਿੱਚ ਜਿਹੜਾ ਚੱਲਿਆ ਸੀ। ਤੇ ਲਖੀਮਪੁਰ ਖੀਰੀ ਦੇ ਵਿੱਚ ਜਦੋਂ ਭਾਜਪਾ ਦੇ ਉਹ ਕੱਟੜ ਜਿਹੜੇ ਐਮਪੀ ਨਹੀਂ ਸੀਗੇ, ਉਹ ਜਿਹੜਾ ਉਹਨਾਂ ਦਾ ਅਜੇ ਟੈਣੀ ਮਿਸ਼ਰਾ, ਉਹਨਾਂ ਨੇ ਸਾਡੇ ਕਿਸਾਨਾਂ ਦੇ ਉੱਤੇ ਪਿੱਛੋਂ ਤੋਂ ਗੱਡੀਆਂ ਲਿਆ ਕੇ ਸ਼ਰੇਆਮ ਚੜਾਈਆਂ। ਦੁਨੀਆ ਦੇ ਵਿੱਚ ਉਹ ਗੱਲ ਹੈ ਜਿਹੜੀ ਉਹ ਘੁੰਮੀ ਹੋਈ ਹੈ ਨੈਟ ਦੇ ਰਾਹੀਂ, ਸਭ ਨੂੰ ਪਤਾ ਵੀ ਉਹਨਾਂ ਨੇ ਜਾਣਬੁੱਝ ਕੇ ਉਹਨਾਂ ਦੇ ਉੱਤੇ ਜਿਹੜੀਆਂ ਉਹਨਾਂ ਨੂੰ ਇਸ ਲੀਹੋਂ ਲਾਹੁਣ ਵਾਸਤੇ ਕਿਸਾਨ ਲਹਿਰ ਨੂੰ ਉਹਨਾਂ ਨੇ ਇਹ ਧਰੋਹ ਕੀਤਾ ਸੀ ਤੇ ਇੱਕ ਪੱਤਰਕਾਰ ਵੀ ਉਹਦੇ ਵਿੱਚ ਸ਼ਹੀਦ ਹੋਇਆ ਸੀਗਾ। ਸੋ ਸਾਡਾ ਅੱਜ ਦਾ ਇਹ ਮੇਨ ਜਿਹੜਾ ਸਾਡਾ ਇਹ ਰੇਲ ਰੋਕੋ ਪ੍ਰੋਗਰਾਮ ਆ, ਉਹਨਾਂ ਨੂੰ ਸਮਰਪਿਤ ਹੈ।
ਸ਼ਹੀਦਾਂ ਦਾ ਇਨਸਾਫ ਲੈਣ ਵਾਸਤੇ ਅੱਜ ਰੇਲਵੇ ਟਰੈਕ ਤੇ ਬੈਠੇ ਸਮੂਹ ਜਥੇਬੰਦੀਆਂ ਦੇ ਸਾਥੀਓ, ਮੇਰੀਓ ਮਾਤਾਵਾਂ ਤੇ ਭੈਣੋ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਫ ਦੇਣਾ ਨਾ ਦੇਣਾ ਸਰਕਾਰਾਂ ਦੇ ਹੱਥ ਹੈ। ਅਸੀਂ ਲੋਕਤਾਂਤਰਿਕ ਤਰੀਕੇ ਦੇ ਨਾਲ ਉਹਨਾਂ ਕੋਲੋਂ ਇਨਸਾਫ ਮੰਗ ਰਹੇ ਆ। ਅਸੀਂ ਇਹ ਗੱਲ ਭੁੱਲਦੇ ਨਹੀਂ, ਜਿਹੜਾ ਸਾਡੇ ਤੇ ਜ਼ੁਲਮ ਕਰਦਾ ਅਸੀਂ ਹਮੇਸ਼ਾ ਉਹਨੂੰ ਯਾਦ ਰੱਖਦੇ ਆ। ਅਸੀਂ ਜਥੇਬੰਦਕ ਲੋਕ ਆ, ਸੰਘਰਸ਼ੀ ਲੋਕ ਆ। ਜਦੋਂ ਤੱਕ ਦੁਨੀਆ ਰਹੂਗੀ, ਇਹ ਗੱਲ ਸਾਨੂੰ ਯਾਦ ਰਹੂਗੀ, ਅਸੀਂ ਸੰਘਰਸ਼ ਕਰਦੇ ਰਵਾਂਗੇ। ਸਾਡੇ ਜਿਹੜੇ ਮੇਨ ਨਿਸ਼ਾਨੇ ਆ, ਅਸੀਂ ਉਹਨਾਂ ਨੂੰ ਪੂਰੇ ਕਰਕੇ ਰਵਾਂਗੇ।
ਸੋਨਿਹਾ। ਬਹੁਤ ਬਹੁਤ ਧੰਨਵਾਦ ਆ ਮੇਰੇ ਭੈਣਾਂ ਤੇ ਭਰਾਵਾਂ ਦਾ, ਜਿਹੜੇ ਆਪਣੀ ਆਵਾਜ਼ ਇੱਕ ਆਵਾਜ਼ ਤੇ ਸਾਰੇ ਇੱਥੇ ਪਹੁੰਚੇ ਆ ਤੇ ਆਪਣਾ ਫਰਜ਼ ਕੱਲੇ ਕੱਲੇ ਭੈਣ ਭਰਾਵਾਂ ਦੇ ਇੱਥੇ ਪਹੁੰਚਣਾ ਸੀ ਵੀ। ਜਿਹੜੇ ਪ੍ਰਸ਼ਾਸਨ ਵਾਲੇ ਵੀਰ ਜਾਂ ਭੈਣਾਂ, ਉਹ ਆਪਣੇ ਪੰਜਾਬ ਦੇ ਹੀ, ਆਪਣੇ ਹੀ ਭੈਣ ਤੇ ਭਰਾ ਹੀ ਆ, ਕੋਈ ਬਾਹਰੋਂ ਨਹੀਂ। ਇਸ ਧਰਤੀ ਮਾਂ ਦਾ ਇਹ ਕਣਕ ਜਾਂ ਝੋਨਾ ਜੋ ਵੀ ਹੁੰਦੀ ਆ ਫਸਲ, ਇਹ ਵੀ ਖਾਂਦੇ ਆ। ਇਹਨਾਂ ਦਾ ਵੀ ਫਰਜ਼ ਬਣਦਾ ਆਪਣਾ ਸਾਥ ਦੇਣ ਦਾ। ਔਰ ਜਿਵੇਂ ਕਹਿੰਦੇ ਲਖੀਮਪੁਰ ਖੀਰੀ ਦੀ ਗੱਲ ਕਰਾਂ, ਉਹਨਾਂ ਸ਼ਹੀਦਾਂ ਦੇ ਵਾਸਤੇ ਆਪਾਂ ਸਾਰੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਪਹੁੰਚੇ ਪਹੁੰਚੇ ਆ। ਜਿਹੜੀ ਗੱਲ ਉਹ ਕਹਿੰਦੇ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਉਹ ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਰ ਸਵਾਏ ਹੋਏ। ਜਿੰਨਾ ਵੀ ਮਰਜ਼ੀ ਸਾਨੂੰ ਸ਼ਹੀਦ ਕਰ ਲੈਣੇ, ਜਿੰਨਾ ਵੀ ਮਰਜ਼ੀ ਸਾਨੂੰ ਇਹ ਮਾਰ ਲੈਣ ਸਰਕਾਰਾਂ, ਅਸੀਂ ਕਦੇ ਮੁੱਕਣ ਵਾਲੀ ਕੌਮ ਨਹੀਂ, ਅਸੀਂ ਕਦੇ ਝੁਕਣ ਵਾਲੀ ਕੌਮ ਨਹੀਂ। ਅਸੀਂ ਮਾਤਾ ਭਾਗੋ ਦੀਆਂ ਜਾਈਆਂ, ਕਿਤੇ ਸਾਨੂੰ ਮਾਮੂਲੀ ਐਵੇਂ ਨਾ ਸਮਝ ਲੈਣ। ਸਾਡੇ ਵਿੱਚ ਉਹਨਾਂ ਮਾਤਾ ਭਾਗੋ ਦਾ ਸਾਡੇ ਰਗਾਂ ਦੇ ਵਿੱਚ ਖੂਨ ਹੈ। ਸਰਕਾਰ ਸਾਨੂੰ ਜੇ ਝੁਕਾਉਣਾ ਚਾਹਵੇ, ਇਹ ਸਾਨੂੰ ਕਦੇ ਵੀ ਝੁਕਾ ਨਹੀਂ ਸਕਦੀ। ਜਿਵੇਂ ਕਹਿੰਦੇ ਸੀ, ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਪਹਾੜ ਰੋਕਿਆ ਸੀ, ਸਾਡੇ ਸਿੰਘਾਂ ਨੇ ਪਹਿਲਾਂ ਵੀ ਗੱਡੀ ਰੋਕੀ ਆ। ਅੱਜ ਨਵਾਂ ਨਹੀਂ ਵੀ ਆਪਾਂ ਗੱਡੀਆਂ ਦੀਆਂ ਲਾਈਨਾਂ ਤੇ ਆ ਕੇ ਬੈਠੇ ਆ। ਗੱਡੀਆਂ ਦੀਆਂ ਲਾਈਨਾਂ ਤੇ ਬੈਠਣਾ ਸਾਡੀ ਕੋਈ ਮਜਬੂਰੀ ਆ, ਸਾਨੂੰ ਕੋਈ ਚਾਅ ਨਹੀਂ ਵੀ ਅਸੀਂ ਲਾਈਨਾਂ ਰੁਕ ਗਏ, ਅਸੀਂ ਸੜਕਾਂ ਰੁਕ ਗਏ। ਇਹ ਸਾਨੂੰ ਸਰਕਾਰਾਂ ਦੀ ਦੇਣ ਹੈ ਜਿਹੜਾ ਸਾਨੂੰ ਸੜਕਾਂ ਤੇ ਆਉਣਾ ਪਿਆ, ਸਾਨੂੰ ਗੱਡੀਆਂ ਦੀਆਂ ਗੱਡੀਆਂ ਤੇ ਬੈਠਣਾ ਪਿਆ। ਸਾਡੇ ਘਰਾਂ ਦੇ ਵਿੱਚ ਕਿਤੇ ਕੰਮ ਨਹੀਂ, ਸਾਡੇ ਘਰਾਂ ਦੇ ਵਿੱਚ ਬਹੁਤ ਕੰਮ ਹੈ। ਅਸੀਂ ਘਰਾਂ ਦੇ ਕੰਮਾਂ ਨੂੰ ਛੱਡ ਕੇ, ਸੰਕੋਚ ਕੇ ਅਸੀਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਲਿਆ ਵੀ ਅਸੀਂ ਜਿਹੜਾ ਇਹ ਸਾਡਾ ਪਹਿਲ ਤੇ ਕੰਮ ਹੈ। ਬਾਕੀ ਜਿਹੜੀ ਗੱਲ ਹੈ ਬਈ, ਮੈਂ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕਰਦੀ ਆ, ਪਿੰਡਾਂ ਦੇ ਵਿੱਚ ਵੋਟਾਂ ਪਈ ਜਾਣ। ਉਹ ਆਪਾਂ ਜਿੰਨਾ ਕਿਸੇ ਦੀ ਪੰਜਾਹ ਸਾਲ ਉਮਰ ਹੈ, ਕਿਸੇ ਦੀ ਸੱਤਰ ਸਾਲ ਉਮਰ ਹੈ, ਕਿਸੇ ਦੀ ਚਾਲੀ ਸਾਲ ਉਮਰ ਹੈ। ਤੁਹਾਨੂੰ ਪਤਾ ਤੁਸੀਂ ਉਦੋਂ ਦੀਆਂ ਵੋਟਾਂ ਕਿਸੇ ਨੇ ਦਸ ਸਾਲ ਪਾ ਲਈਆਂ, ਕਿਸੇ ਨੇ ਪੰਜ ਸਾਲ ਪਾ ਲਈਆਂ। ਕੀ ਲਿਆ ਤੁਸੀਂ ਸਰਕਾਰਾਂ ਤੋਂ? ਤੁਸੀਂ ਛਿੱਤਰ ਖਾਧੇ ਸਰਕਾਰਾਂ ਤੋਂ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ। ਆਹ ਗੱਡੀਆਂ ਚੜਾ ਚੜਾ ਲਖੀਮਪੁਰ ਖੀਰੀ ਦੇ ਵਿੱਚ ਤੁਹਾਡੇ ਭਰਾਵਾਂ ਨੂੰ ਸ਼ਹੀਦ ਕੀਤਾ, ਫਿਰ ਸ਼ੰਭੂ ਬਾਰਡਰ ਤੇ ਸ਼ਹੀਦ ਕੀਤਾ, ਮਾਵਾਂ ਸ਼ਹੀਦ ਹੋਈਆਂ, ਆਪਣੇ ਬਜ਼ੁਰਗ ਸ਼ਹੀਦ ਹੋਏ। ਆਹ ਕੁਛ ਮਿਲਿਆ ਆਪਾਂ ਨੂੰ ਇਹਨਾਂ ਸਰਕਾਰਾਂ ਤੋਂ। ਮੇਰੇ ਭੈਣੋ ਤੇ ਭਰਾਵੋ, ਤੁਸੀਂ ਜਿੰਨਾ ਵੀ ਹੋ ਸਕਦਾ ਆਹ ਆਪਣੇ ਵੀਰਾਂ ਦੇ ਨਾਲ ਇਕੱਠ ਵਧਾਓ, ਜਿਹਦੇ ਏਕੇ ਦੇ ਨਾਲ ਆਪਾਂ ਏਕੇ ਇਹ ਝੰਡਿਆਂ ਦੇ ਥੱਲੇ ਇਕੱਠੇ ਹੋਵਾਂਗੇ ਤੇ ਆਪਾਂ ਜਿਹੜੀਆਂ ਵੀ ਮੰਗਾਂ ਇਹ ਝੰਡਿਆਂ ਨੇ ਆਪਾਂ ਨੂੰ ਤੇ ਡੰਡਿਆਂ ਨੇ ਦਵਾਉਣੀਆਂ। ਜੇ ਤੁਸੀਂ ਕਹੋ ਨਾ ਕਿ ਸਾਨੂੰ ਵੋਟਾਂ ਵਾਲੇ ਕੋ ਦੇਣਗੇ, ਕਿਸੇ ਸਰਕਾਰ ਨੇ ਤੁਹਾਨੂੰ ਕੁਛ ਨਹੀਂ ਦੇਣਾ। ਮੇਰੇ ਭੈਣੋ ਤੇ ਭਰਾਵੋ, ਤੁਸੀਂ ਇਕੱਠੇ ਹੋ ਕੇ ਆਪ ਸਾਰੇ ਫੁੱਟਾਂ ਨਾ ਪਾਓ, ਇਕੱਠੇ ਹੋਵੋ, ਇਕੱਠੇ ਹੋ ਕੇ ਆਪਾਂ ਸਰਕਾਰਾਂ ਨਾਲ ਲੜੀਏ। ਜਿਹੜੀਆਂ ਸਰਕਾਰਾਂ ਕਹਿੰਦੀਆਂ ਝੋਨਾ ਨਹੀਂ ਚੱਕਣਾ, ਝੋਨਾ ਸੁਕਾ ਕੇ ਲਿਆਓ, ਕੀ ਝੋਨਾ ਅਸੀਂ ਇੱਥੋਂ ਪੈਦਾ ਕੀਤਾ? ਪੰਜਾਬ ਦੀ ਕੋਈ ਖੇਤੀ ਨਹੀਂ ਸੀ ਝੋਨਾ। ਝੋਨਾ ਤੁਹਾਡੀ ਦੇਣ ਹੈ, ਪਰਾਲੀ ਤੁਹਾਡੀ ਸਰਕਾਰੋਂ ਸਾਨੂੰ ਦੇਣ ਹੈ। ਅਸੀਂ ਤਾਂ ਜਾਣਦੇ ਨਹੀਂ ਸੀ ਚੌਲ ਖਾਣ, ਸਾਡਾ ਤਾਂ ਕੋਹਰੇ ਦੀ ਪ੍ਰਸ਼ਾਦਾ ਸਾਡੇ ਗੁਰੂ ਨਾਨਕ ਨੇ ਛਕਿਆ, ਕੋਹਰੇ ਦਾ ਪ੍ਰਸ਼ਾਦਾ ਜਾਣਦੇ ਸੀ। ਸਾਡੇ ਤਾਂ ਜੇ ਅਸੀਂ ਕਹਿੰਦੇ ਆ, ਜਿਹੜੀਆਂ ਅਸੀਂ ਤੁਹਾਥੋਂ ਮੰਗਾਂ ਮੰਗਦੇ ਆ, ਸਾਡੀਆਂ ਸਾਡੇ ਜਿਹੜੇ ਭਰਾ ਤੇ ਭੈਣਾਂ ਸ਼ਹੀਦ ਕੀਤੇ ਆ, ਉਹਨਾਂ ਨੂੰ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਅਸੀਂ ਆਪੇ ਘਰੋਂ ਘਰੀ ਰਹਿ ਜਾਂਗੇ।
ਸਮੂਹ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਦੁਨੀਆ ਭਰ ਦੇ ਕੈਦੀਆਂ ਦਾ ਏਕਾ ਜਿੰਦਾਬਾਦ।
ਮਜ਼ਦੂਰ ਏਕਤਾ, ਮੋਦੀ ਸਰਕਾਰ, ਮੋਦੀ ਸਰਕਾਰ, ਪੰਜਾਬ ਸਰਕਾਰ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਸਮੂਹ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਦੁਨੀਆ ਭਰ ਦੇ ਕੈਦੀਆਂ ਦਾ ਏਕਾ ਜਿੰਦਾਬਾਦ। ਸੋ ਅੱਜ ਦੇ
ਸਾਡੇ ਹੱਕ ਕਿਸਾਨ ਨਾਲ ਟਕਰਾਊਗਾ, ਕਿਸਾਨ ਨਾਲ ਟਕਰਾਊਗਾ ਮੋਦੀ ਸਰਕਾਰ।
ਦੇਖੋ ਜੀ, ਜਿਹੜਾ ਰੇਲਾਂ ਰੋਕਣ ਦਾ ਕਾਰਨ ਹੈਗਾ, ਅਸਲ ਦੇ ਵਿੱਚ ਤਾਂ ਇਹ ਜਮਾਤੀ ਰਾਜ ਦੇ ਵਿੱਚ ਪਿਆ ਇਹ, ਕਿਉਂਕਿ ਸਾਨੂੰ ਮਜਬੂਰੀ ਬਸ ਅਸੀਂ ਨਹੀਂ ਚਾਹੁੰਦੇ ਅਸੀਂ ਰੇਲਾਂ ਰੋਕੀਏ ਜਾਂ ਦੁਨੀਆ ਇਸ ਗੱਲ ਤੇ ਪਰੇਸ਼ਾਨ ਹੋਵੇ। ਹੁਣ ਇੰਡੀਆ ਲੈਵਲ ਦਾ ਘੋਲ ਚੱਲ ਰਿਹਾ ਹੈਗਾ, ਉਧਰੋਂ ਟਸ ਤੇ ਮਸ ਨਹੀਂ ਹੋਏਗੇ, ਲੋਕਾਂ ਪ੍ਰਤੀ ਕੋਈ ਸੋਚ ਨਹੀਂ ਰਹੇਗੇ, ਲੋਕਾਂ ਨਾਲ ਬੇਇਨਸਾਫੀ ਹੋ ਰਹੀ ਹੈ ਥਾਂ ਥਾਂ ਦੇ ਉੱਤੇ। ਅੱਜ ਤੁਹਾਡੇ ਸਾਹਮਣੇ ਹੈ ਕਿ ਆਹ ਆੜ੍ਹਤੀਏ ਤੇ ਇਹਨਾਂ ਦਾ ਮਜ਼ਦੂਰਾਂ ਦਾ ਤੇ ਸ਼ੈਲਰ ਮਾਲਕਾਂ ਦਾ ਚੱਲ ਰਿਹਾ ਹੈਗਾ, ਇਹਦਾ ਕੋਈ ਹੱਲ ਨਹੀਂ ਕਰ ਰਹੇਗੇ। ਕੱਲ੍ਹ ਨੂੰ ਕਿਸਾਨਾਂ ਦਾ ਝੋਨਾ ਆ ਜਾਣਾ, ਜੇ ਝੋਨਾ ਰੁਲੂਗਾ ਤਾਂ ਫੇਰ ਇਹ ਸਾਡੇ ਤੇ ਫੇਰ ਇਹ ਕਹਿਣਗੇ ਕਿ ਅਸੀਂ ਜਾ ਕੇ ਮੰਡੀਆਂ ਦੇ ਵਿੱਚ ਫੇਰ ਖੱਲ ਪਾਵਾਂਗੇ ਤੇ ਇਹਨਾਂ ਨੇ ਫੇਰ ਕਹਿਣਾ ਵੀ ਸਾਨੂੰ ਖਰਾਬ ਕਰਦੇ ਆ। ਅਸਲ ਦੇ ਵਿੱਚ ਕੀ ਹੈਗਾ ਕਿ ਇਹ ਸਾਰਾ ਕੁਝ ਜਿਹੜਾ ਆਪਣਾ ਜਿਹੜਾ ਆਹ ਪ੍ਰੋਗਰਾਮ ਹੈ, ਇਹ ਖਾਸ ਕਰਕੇ ਇਸ ਮਾਮਲੇ ਤੇ ਲਖੀਮਪੁਰ ਖੀਰੀ ਵਾਲੇ ਮਾਮਲੇ ਤੇ ਆ। ਉਹ ਤੁਹਾਡੇ ਕੋਲੇ ਗੱਲ ਆਈ ਗਈ ਹੈ ਕਿ ਉੱਥੇ ਜੋ ਬੇਇਨਸਾ ਬੇਇਨਸਾਫੀ ਉਹਨਾਂ ਨੇ ਕੀਤੀ ਹੈ, ਕਿਉਂਕਿ ਹਾਕਮ ਜਮਾਤਾਂ ਦੇ ਜਿਹੜੇ ਵੀ ਬੰਦੇ ਹੁੰਦੇ ਆ ਉਹ ਥੱਲੇ ਵਾਲੇ ਆਮ ਲੋਕਾਂ ਨਾਲ ਧੱਕਾ ਹੀ ਕਰਦੇ ਆ ਤੇ ਸਧਾਰਨ ਲੋਕਾਂ ਦੇ ਉੱਤੇ ਗੱਡੀ ਚੜਾ ਕੇ ਉਹਨਾਂ ਨੇ ਉਹ ਮਾਰਿਆ ਤੇ ਹਾਲੇ ਉਹਦਾ ਇਨਸਾਫ ਨਹੀਂ ਮਿਲਿਆ ਤੇ ਉਹਦਾ ਨਾ ਇਨਸਾਫੀ ਕਰਕੇ ਉਹਦੀ ਇਹ ਲੜਾਈ ਚੱਲ ਰਹੀ ਹੈਗੀ ਆ ਤੇ ਜਦ ਤੱਕ ਇਨਸਾਫ ਨਹੀਂ ਦੇਣਗੇ ਰੁਕਾਂਗੇ ਨਹੀਂ। ਇਸ ਤੋਂ ਅਗਲਾ ਹੈਗਾ ਕਿ ਇਹ ਇਹ ਜਮਾਤੀ ਰਾਜ ਦੇ ਵਿੱਚ ਜਿਹੜੇ ਮਿਹਨਤਕਸ਼ ਲੋਕ ਨੇ,
ਉਹ ਅਸਲ ਦੇ ਵਿੱਚ ਆਪਦੀ ਮਿਹਨਤ ਦੇ ਮਾਲਕ ਨਹੀਂ ਗੇ, ਕਿਉਂਕਿ ਮਿਹਨਤ ਦਾ ਮਾਲਕ ਕੋਈ ਆ, ਕੰਮ ਕੋਈ ਕਰਦਾ, ਪੈਦਾਵਾਰ ਕੋਈ ਕਰਦਾ, ਦੇਸ਼ ਨੂੰ ਪੈਦਾਵਾਰੀ ਅਮਲ ਚਲਾਉਂਦਾ ਹੈਗਾ। ਪਰ ਉਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਿ ਜਿਨ੍ਹਾਂ ਨੇ ਦੇਸ਼ ਚਲਾਉਣਾ ਹੈ ਤੇ ਜਿਹੜੇ ਉਹ ਦੇਸ਼ ਦੀ ਰਾਖੇ ਹੈਗੇ ਆ, ਉਹਨਾਂ ਨਾਲ ਜਦੋਂ ਬੇਇਨਸਾਫੀ ਕਰਦੇ ਆ, ਉਹਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਹੱਕ ਨਹੀਂ ਮਿਲਦਾ, ਤਾਂ ਉਹਨਾਂ ਨੇ ਭਾਈ ਆਪਦਾ ਹੱਕ ਹਕੂਕ ਦੀ ਗੱਲ ਕਰਨੀ ਹੈ। ਤੇ ਜੇ ਅੱਗੇ ਹੋ ਕੇ ਕਰਦੇ ਆ ਤਾਂ ਫਿਰ ਤੁਹਾਨੂੰ ਪਤਾ ਵੀ ਸਾਡੇ ਨਾਲ ਉੱਥੇ ਕੀ ਹੋਇਆ। ਉਹ ਇੱਕੀ ਤੋਂ ਲੈ ਕੇ ਤੇਰਾਂ ਤੋਂ ਇੱਕੀ ਤੱਕ ਸਾਡੇ ਤੇ ਗੋਲੀ ਚੱਲਦੀ ਰਹੀ ਉੱਥੇ। ਕੀ ਇਹ ਇਨਸਾਫ ਹੈ? ਇੱਥੇ ਸਰਕਾਰਾਂ, ਕੀ ਇਹ ਸਰਕਾਰਾਂ ਦੇ ਵਿੱਚ ਕੋਈ ਸੱਚਾਈ ਹੈ? ਮੈਂ ਮੈਨੂੰ ਅੱਜ ਤੱਕ ਸੱਠ ਸਾਲ ਹੋ ਗਏ ਕੰਮ ਕਰਦੇ ਨੂੰ, ਮੈਨੂੰ ਕਿਸੇ ਘੋਲ ਦੇ ਵਿੱਚ, ਕਿਸੇ ਮਾਮਲੇ ਵਿੱਚ ਸਰਕਾਰ ਤੋਂ ਸੱਚਾਈ ਨਹੀਂ ਮਿਲੀਗੀ ਤੇ ਨਾ ਇਹਨਾਂ ਕੋਲੇ ਹੈਗੀ ਹੈ। ਲੋਕ ਕਹਿੰਦੇ ਝੂਠ ਵਾਲਾ ਘਰ ਨਹੀਂ ਚੱਲਦਾ, ਇੱਥੇ ਝੂਠ ਵਾਲਾ ਰਾਜ ਚੱਲੀ ਜਾਂਦਾ ਹੈਗਾ ਔਰ ਝੂਠ ਦੇ ਆਸਰੇ ਪਤਾ ਨਹੀਂ ਇਹ ਕਿਵੇਂ ਚੱਲਦਾ ਹੈਗਾ, ਇੱਥੇ ਸਮੁੱਚਾ ਰਾਜ ਵੀ ਚੱਲੀ ਜਾਂਦਾ ਹੈਗਾ। ਤੇ ਉਹ ਇਹ ਜਦ ਤੱਕ ਇਹਦਾ ਇਨਸਾਫ ਨਹੀਂ ਮਿਲਦਾ ਅਸੀਂ ਉੱਥੋਂ ਆਵਾਂਗੇ ਨਹੀਂ। ਮੈਂ ਦੋ ਪਰਸੋਂ ਹੀ ਆਇਆ ਤੇ ਇੱਥੋਂ ਆਪ ਭੁਗਤਾ ਕੇ ਵਾਪਸ ਹੋ ਜਾਣਾ, ਕਿਸੇ ਨੇ ਨਹੀਂ ਆਉਣਾ। ਤੇ ਜਾਂ ਤਾਂ ਅਸੀਂ ਉਹ ਘੋਲ ਨੂੰ ਸਿਰੇ ਲਾਵਾਂਗੇ ਤੇ ਨਹੀਂ ਅਸੀਂ ਉੱਥੇ ਹੀ ਰਹਾਂਗੇ। ਬਸ ਸਾਡਾ ਆਖਰੀ ਫਾਈਨਲ ਹੈ।
ਅੱਜ ਜਿਹੜੀਆਂ ਜਥੇਬੰਦੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੀਆਂ, ਉਹਨਾਂ ਨੇ ਭਾਰਤ ਪੱਧਰ ਤੇ ਸੱਦਾ ਦਿੱਤਾ ਹੋਇਆ ਹੈ ਕਿ ਦੋ ਘੰਟੇ ਰੇਲਾਂ ਜਾਮ ਕੀਤੀਆਂ ਜਾਣ। ਇਹਦਾ ਕਾਰਨ ਹੈ ਕਿ ਅੱਜ ਦੇ ਦਿਨ ਤਿੰਨ ਸਾਲ ਪਹਿਲਾਂ ਲਖੀਮਪੁਰ ਖੀਰੀ ਦੇ ਵਿੱਚ ਉੱਥੋਂ ਦੇ ਮੰਤਰੀ ਤੇ ਉਹਦੇ ਮੁੰਡੇ ਨੇ ਤੇਜ਼ ਰਫ਼ਤਾਰ ਗੱਡੀਆਂ ਕਿਸਾਨਾਂ ਦੇ ਉੱਤੇ ਚਾੜ੍ਹ ਕੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਸ਼ਹੀਦ ਕੀਤਾ ਸੀਗਾ। ਜਿਹੜਾ ਮੰਤਰੀ ਸੀਗਾ ਉਹ ਤੇ ਕੋਈ ਐਕਸ਼ਨ ਨਹੀਂ ਲਿਆ, ਉਹਦੇ ਮੁੰਡੇ ਨੂੰ ਦਬਾਅ ਨਾਲ ਫੜ ਲਿਆ, ਫੇਰ ਉਹ ਜ਼ਮਾਨਤ ਤੇ ਆ ਗਿਆ। ਹੁਣ ਉਹ ਜਿਹੜੇ ਕਾਤਲ ਨੇ ਉਹ ਗਵਾਹਾਂ ਨੂੰ ਡਰਾ ਰਹੇ ਨੇ ਕਿ ਸਾਡੇ ਖਿਲਾਫ ਗਵਾਹੀ ਨਾ ਦਿੱਤੀ ਜਾਵੇ। ਐਤਕੀ ਫੇਰ ਉਸ ਮੰਤਰੀ ਨੂੰ ਟਿਕਟ ਦੇ ਦਿੱਤੀ ਬੀਜੇਪੀ ਨੇ, ਪਰ ਲੋਕ ਬੜੀ ਚੀਜ਼ ਹੁੰਦੇ ਨੇ, ਲੋਕਾਂ ਨੇ ਉਹਦੇ ਮੂੰਹ ਸੁੱਟ ਤੇ। ਐਂ ਜਿਵੇਂ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਬੀਜੇਪੀ ਦਾ ਖਾਤਾ ਨਹੀਂ ਖੋਲ੍ਹਣ ਦਿੱਤਾ, ਤੇ ਹਰਿਆਣੇ ਦੇ ਵਿੱਚ ਵੀ ਇਹੀ ਹਾਲ ਹੋਣਾ ਹੈ, ਕਿਉਂਕਿ ਜਿਹੜੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਇਸ ਤਰ੍ਹਾਂ ਦਾ ਵੈਰ ਕਰਨਗੇ, ਇਨਸਾਫ ਨਹੀਂ ਦੇਣਗੇ, ਤਾਂ ਲੋਕ ਬੜੀ ਚੀਜ਼ ਹੁੰਦੇ ਆ, ਉਹ ਪਾਸਾ ਪਲਟ ਦਿੰਦੇ ਆ। ਹਮੇਸ਼ਾ ਰਾਜ ਉਹਨਾਂ ਕੋਲ ਨਹੀਂ ਰਹਿੰਦਾ ਹੁੰਦਾ ਜਿਹੜੇ ਜ਼ਬਰ ਕਰਦੇ ਹੁੰਦੇ ਆ। ਅੱਜ ਲਖੀਮਪੁਰ ਖੀਰੀ ਵਾਲੇ ਮਸਲੇ ਤੇ ਵੀ ਉਹਨਾਂ ਸ਼ਹੀਦਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ, ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲੀ ਕਾਤਲਾਂ ਨੂੰ, ਉਹਦੀ ਖਾਤਰ ਇਹ ਦੋ ਘੰਟੇ ਹਿੰਦੁਸਤਾਨ ਦੇ ਵਿੱਚ ਬੰਦ ਕਰ ਰਹੇ ਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਲਈ ਵੀ ਕੁਝ ਮੰਗਾਂ ਰੱਖੀਆਂ, ਜਿਵੇਂ ਪਰਾਲੀ ਦਾ ਮਸਲਾ ਹੈ, ਉਹ ਕਹਿੰਦੇ ਅਸੀਂ ਸਾੜ ਨਹੀਂ ਦੇਣੀ, ਪਰ ਕਿਸਾਨ ਕਹਿੰਦੇ ਆ ਸਾਨੂੰ ਇਹਦਾ ਕੋਈ ਖਰਚਾ ਦੇ ਦਿਓ।
ਦੋ ਸੌ ਰੁਪਈਆ ਕੁਆਂਟਲ ਦੇ ਨਾਲ ਝੋਨੇ ਦੇ ਵਿੱਚ ਦੇ ਦਿਓ, ਅਸੀਂ ਨਹੀਂ ਸਾੜਾਂਗੇ, ਅਸੀਂ ਲੇਬਰ ਲਾ ਕੇ ਇਹਨੂੰ ਸਾਫ਼ ਕਰਾ ਲਾਂਗੇ। ਨਾ ਉਹ ਪੈਸੇ ਦਿੰਦੇ ਆ, ਡੰਡੇ ਨਾਲ ਕਹਿੰਦੇ ਆ ਵੀ ਤੁਸੀਂ ਆਪਣਾ ਇਹ ਪਰਾਲੀ ਨਾ ਸਾੜੋ। ਡੀਸੀ ਇੱਕ ਮੀਟਿੰਗ ਕਰਨ ਆਇਆ ਕਿਸਾਨਾਂ ਨਾਲ, ਜਦੋਂ ਸਵਾਲ ਕੀਤੇ ਡੀਸੀ ਉੱਠ ਕੇ ਚਲਾ ਗਿਆ। ਕਿਉਂ ਚਲਾ ਗਿਆ? ਕਿਉਂਕਿ ਜਵਾਬ ਨਹੀਂ। ਇਹਦਾ ਪ੍ਰਬੰਧ ਕਰਨ ਚੱਕ ਕੇ ਲੈ ਜਾਣਾ, ਕੋਈ ਪ੍ਰਬੰਧ ਨਹੀਂ ਕਰ ਰਹੇ। ਖਾਦ ਨਹੀਂ ਮਿਲ ਰਹੀ, ਜਾਂ ਜਿਹੜੀ ਖਾਦ ਨਕਲੀ ਮਿਲ ਰਹੀ ਹੈ, ਖਾਦ ਦੇ ਨਾਲ ਕਈ ਚੀਜ਼ਾਂ ਹੋਰ ਦੇ ਰਹੇ ਆ। ਇਹ ਚੀਜ਼ਾਂ ਤੇ ਲੋਕ ਬੜੇ ਔਖੇ ਆ। ਹੁਣ ਝੋਨੇ ਦੇ ਭਾਅ ਨਹੀਂ ਲੱਗ ਰਹੇ, ਆੜ੍ਹਤੀਏ ਮਜ਼ਦੂਰਾਂ ਦੀ ਹੜਤਾਲ ਹੈ, ਉਹਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਆ। ਕਿਸਾਨਾਂ ਨੇ ਮੰਡੀ 'ਚ ਰੁਲਣਾ। ਇਹ ਮੁੱਦੇ ਵੀ ਅੱਜ ਇਸ ਮੋਰਚੇ ਨੇ ਰੱਖੇ ਹੋਏ ਆ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਦੋ ਘੰਟੇ ਲਈ ਰੇਲਾਂ ਜਾਮ ਕੀਤੀਆਂ।
ਮੈਂ ਜੀ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਕ੍ਰਾਂਤੀਕਾਰੀ। ਅੱਜ ਪੂਰੇ ਦੇਸ਼ ਦੇ ਵਿੱਚ ਅਸੀਂ ਸੱਦਾ ਦਿੱਤਾ ਸੀਗਾ ਸ਼ੰਭੂ ਮੋਰਚੇ ਵੱਲੋਂ ਤੇ ਖਨੌਰੀ ਮੋਰਚੇ ਵੱਲੋਂ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਬਾਰਾਂ ਅਕਤੂਬਰ ਨੂੰ ਅਜੇ ਮਿਸ਼ਰਾ ਟੈਣੀ ਦੇ ਮੁੰਡੇ ਆਸ਼ੀਸ਼ ਮਿਸ਼ਰਾ ਮੰਨੂ ਨੇ ਸਾਡੇ ਥਾਰ ਗੱਡੀ ਚੜ੍ਹਾ ਕੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਰੌਂਦ ਕੇ ਸ਼ਹੀਦ ਕਰ ਦਿੱਤਾ ਸੀ, ਤੇ ਉਹਦਾ ਇਨਸਾਫ ਲੈਣ ਵਾਸਤੇ ਅਸੀਂ ਉਦੋਂ ਤੋਂ ਲੈ ਕੇ ਅੱਜ ਤੱਕ ਜਥੇਬੰਦੀਆਂ ਵੀ ਸੰਘਰਸ਼ ਕਰ ਰਹੀਆਂ, ਪਰਿਵਾਰ ਵੀ ਸੰਘਰਸ਼ ਕਰ ਰਹੇ ਆ। ਉਲਟਾ ਜਿਹੜੇ ਸਾਡੇ ਗਵਾਹ ਵਾ ਉਹਨਾਂ ਨੂੰ ਕਈਆਂ ਤੇ ਗਵਾਹਾਂ ਤੇ ਹਮਲਾ ਕੀਤਾ ਗਿਆ, ਜਿਹੜੇ ਚਸ਼ਮਦੀਦ ਗਵਾਹ ਸੀਗੇ ਕਈਆਂ ਦੇ ਉਹ ਸਿਰ ਤੱਕ ਪਾੜੇ ਗਏ, ਤੇ ਜਿਹੜੇ ਹੁਣ ਗਵਾਹ ਹੈਗੇ ਆ ਕੁਛ ਉਹਨੂੰ ਡਰਾਇਆ ਜਾ ਰਿਹਾ ਵਾ ਤੇ ਇਨਸਾਫ ਤੋਂ ਦੂਰ ਕੀਤਾ ਜਾ ਰਿਹਾ ਵਾ। ਸੋ ਉਹਨਾਂ ਬੰਦਿਆਂ ਨੂੰ ਜਿਹੜੇ ਇਸ ਦੇ ਦੋਸ਼ੀ ਆ, ਸਾਡੇ ਬੰਦੇ ਸ਼ਹੀਦ ਕਰਨ ਵਾਲੇ, ਜਿਹਦੇ 'ਚ ਇੱਕ ਪੱਤਰਕਾਰ ਭਾਈ ਵੀ ਸੀਗਾ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਤੇ ਅਜੇ ਮਿਸ਼ਰਾ ਟੈਣੀ ਤੇ ਉਹਦੇ ਮੁੰਡੇ ਨੂੰ ਸਲਾਖਾਂ ਪਿੱਛੇ ਭੇਜਣ ਵਾਸਤੇ ਇਹ ਅੱਜ ਦਾ ਪੂਰੇ ਦੇਸ਼ ਦੇ ਵਿੱਚ ਅਸੀਂ ਐਲਾਨ ਕੀਤਾ ਸੀ ਰੇਲਾਂ ਰੋਕਣ ਦਾ। ਇਸ ਦੇ ਨਾਲ ਹੀ ਜਿਸ ਤਰ੍ਹਾਂ ਹੁਣ ਬਾਸਮਤੀ ਦੀ ਬਹੁਤ ਬੇਕਦਰੀ ਹੋ ਰਹੀ ਆ, ਅਠਾਰਾਂ ਸੌ ਦੋ ਹਜ਼ਾਰ ਨੂੰ ਰੇਟ ਚੱਲ ਰਿਹਾ ਵਾ, ਜਿਹੜੀ ਲੁੱਟ ਹੋ ਰਹੀ ਅੰਨੀ ਲੁੱਟ ਕਿਸਾਨਾਂ ਦੀ। ਦੂਸਰਾ ਡਾਈ ਖਾਦ ਨਹੀਂ ਮਿਲ ਰਹੀ, ਆ ਮਟਰ ਲਾਉਣ ਵਾਲੇ, ਆਲੂ ਬੀਜਣ ਵਾਲੇ ਕਿਸਾਨ ਜਿਹੜੇ ਆ ਉਹ ਦੁਖੀ ਹੋ ਰਹੇ, ਉਹਨਾਂ ਨੂੰ ਮਿਲ ਨਹੀਂ ਰਿਹਾ ਹੈਗਾ ਸਮਾਨ। ਸੋ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਪ੍ਰੋਗਰਾਮ ਕੀਤਾ। ਇਹ ਇੱਕ ਤਰ੍ਹਾਂ ਦਾ ਇੱਕ ਟੇਲਰ ਹੀ ਆ ਸਾਡਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸੇ ਤਰ੍ਹਾਂ ਬਾਸਮਤੀ ਦੀ ਬੇਕਦਰੀ ਰਹੀ, ਡੀਏਪੀ ਖਾਦ ਦਾ ਜੇ ਕੋਈ ਹੱਲ ਨਾ ਕੀਤਾ ਸਰਕਾਰ ਨੇ, ਤੇ ਇਹ ਜਿਹੜਾ ਰੇਲ ਰੋਕੋ ਦੋ ਘੰਟੇ ਦਾ ਵਾ ਇਹ ਵੱਧ ਵੀ ਸਕਦਾ ਵਾ, ਇਹ ਅਣਮਿੱਥੇ ਸਮੇਂ ਤੱਕ ਜਾ ਸਕਦਾ ਵਾ, ਕੋਈ ਵੀ ਕਾਲ ਜਥੇਬੰਦੀਆਂ ਦੇ ਸਕਦੀਆਂ ਵਾ। ਸੋ ਇਸ ਕਰਕੇ ਮੇਨਲੀ ਅਸੀਂ ਅੱਜ ਜਿਹੜਾ ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕਿਸਾਨ ਆ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਦਾ ਇਹ ਪ੍ਰੋਗਰਾਮ ਪੂਰੇ ਦੇਸ਼ ਦੇ ਵਿੱਚ ਸੱਦਾ ਦਿੱਤਾ ਹੈ। ਅਗਲੀ ਰਣਨੀਤੀ ਜੀ ਬੜੀ ਸਾਫ਼ ਆ ਸਾਡੀ। ਸਾਡੇ ਮੋਰਚੇ ਚੱਲ ਰਹੇ ਆ, ਲਗਾਤਾਰ ਚੱਲ ਰਹੇ ਆ। ਸਾਡੀਆਂ ਬਾਰਾਂ ਮੰਗਾਂ ਮੋਰਚੇ ਨਾਲ ਸੰਬੰਧਿਤ ਆ, ਸਮੇਤ ਲਖੀਮਪੁਰ ਖੀਰੀ ਵਾਲੀ। ਜਿੰਨਾ ਚਿਰ ਇਹਨਾਂ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾਗਾ, ਅਸੀਂ ਆਪਦੇ ਮੋਰਚਿਆਂ ਤੇ ਡਟੇ ਰਵਾਂਗੇ। ਔਖਾ ਸਮਾਂ ਅਸੀਂ ਕੱਢ ਲਿਆ, ਗਰਮੀਆਂ ਲੰਘਾ ਲਈਆਂ, ਬਰਸਾਤਾਂ ਲੰਘਾ ਲਈਆਂ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਮੋਰਚੇ ਹੋਰ ਤਕੜੇ ਹੋਣਗੇ ਤੇ ਇਹਨਾਂ ਨੂੰ ਮਜਬੂਰ ਕਰਾਂਗੇ ਕਿਸਾਨਾਂ ਦੀਆਂ ਐਮਐਸਪੀ ਸਮੇਤ ਸਾਰੀਆਂ ਮੰਗਾਂ ਮਨਾ ਕੇ ਫੇਰ ਹੀ ਵਾਪਸ ਮੋਰਚਾ ਲਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਇਕੱਲੇ ਪੰਜਾਬ ਦੇ ਵਿੱਚ ਰੇਲਾਂ ਨਹੀਂ ਰੋਕੀਆਂ ਜਾਣੀਆਂ, ਟੋਟਲ ਭਾਰਤ ਦੇ ਵਿੱਚ ਜਿਹੜੀਆਂ ਰੇਲਾਂ ਰੋਕੀਆਂ ਜਾਣੀਆਂ। ਜਿੱਥੇ ਪਿਛਲੇ ਜਦੋਂ ਲਖੀਮਪੁਰ ਖੀਰੀ ਵਿਖੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਕਿਸਾਨਾਂ ਦੇ ਉੱਪਰ ਅਜੇ ਮਿਸ਼ਰਾ ਟੈਣੀ ਤੇ ਉਹਦੇ ਮੁੰਡੇ ਨੇ, ਜਿਹੜਾ ਭਾਜਪਾ ਦਾ ਮੰਤਰੀ ਸੀ, ਉਹਨੇ ਧੱਕੇ ਦੇ ਨਾਲ ਉੱਥੇ ਜਿਹੜਾ ਲੋਕੀ ਪ੍ਰੋਟੈਸਟ ਕਰ ਰਹੇ ਉਹਨਾਂ ਨੂੰ ਜੀਪ ਲੈ ਕੇ ਦਰੜਿਆ ਤੇ ਜਿਸ ਦੇ ਨਾਲ ਚਾਰ ਕਿਸਾਨ ਜਿਹੜੇ ਸ਼ਹੀਦ ਹੋ ਗਏ ਤੇ ਉੱਥੇ ਮੇਰਾ ਜਿਹੜਾ ਇੱਕ ਵੀਰ ਪ੍ਰੈਸ ਵਾਲਾ ਵੀ ਸ਼ਹੀਦ ਹੋਇਆ। ਉਸ ਨੂੰ ਅੱਜ ਤੱਕ ਸਾਡੇ ਕਿਸਾਨਾਂ ਨੂੰ ਨਿਆਂ ਨਹੀਂ ਮਿਲਿਆ। ਨਾ ਹਲੇ ਤਾਈਂ ਅਜੇ ਮਿਸ਼ਰਾ ਨੇ ਸਰ ਅਜੇ ਮਿਸ਼ਰਾ ਨੂੰ ਸਰਕਾਰ ਨੇ ਉਹ ਮਤਲਬ ਮੰਤਰੀ ਮੰਡਲ ਚੋਂ ਮੁਅੱਤਲ ਕੀਤਾ ਹੋਇਆ। ਅਜੇ ਮਿਸ਼ਰਾ ਵੀ ਹਲੇ ਜਿਹੜਾ ਮਤਲਬ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਉਹਦੇ ਮੁੰਡੇ ਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਗਈ। ਅਸੀਂ ਇਸ ਮੰਚ ਤੋਂ, ਇਸ ਧਰਨੇ ਰਾਹੀਂ ਸਰਕਾਰ ਨੂੰ ਜਗਾਉਣ ਦੀ ਬਾਬਤ, ਸਰਕਾਰ ਨੂੰ ਇਸ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਉਣ ਦੇ ਲਈ ਅਸੀਂ ਅੱਜ ਤਿੰਨ ਤਰੀਕ ਨੂੰ ਟੋਟਲ ਭਾਰਤ ਦੇ ਵਿੱਚ ਰੇਲਾਂ ਜਾਮ ਕਰਕੇ ਇਸ ਭਾਜਪਾ ਸਰਕਾਰ ਦੇ ਕੰਨ ਖੋਲ੍ਹਣ ਲਈ, ਇਸ ਮੋਦੀ ਸਰਕਾਰ ਦੇ ਕੰਨ ਖੋਲ੍ਹਣ ਲਈ ਟੋਟਲ ਭਾਰਤ ਦੇ ਵਿੱਚ ਪ੍ਰਦਰਸ਼ਨ ਕਰਕੇ ਉਹ ਜਿਹੜੇ ਸਾਡੇ ਕਿਸਾਨ ਸ਼ਹੀਦ ਕੀਤੇ ਗਏ ਨੇ, ਉਹਨਾਂ ਦਾ ਅਸੀਂ ਬਦਲਾ ਲੈਣ ਲਈ ਹਰ ਮੰਚ ਤੇ ਤਿਆਰ ਰਵਾਂਗੇ ਔਰ ਸਾਨੂੰ ਜਿੱਡੀ ਵੱਡੀ ਮਰਜ਼ੀ ਕੁਰਬਾਨੀ ਕਰਨੀ ਪਵੇ, ਇੱਕ ਇੰਚ ਨਹੀਂ ਪਿੱਛੇ ਹਟਾਂਗੇ। ਜਿੱਥੇ ਜਿਹੜਾ ਅਸੀਂ ਇੱਕੀ ਵਾਲਾ ਅੰਦੋਲਨ ਖਤਮ ਕਰਕੇ ਜਿੱਥੇ ਸਾਢੇ ਸੱਤ ਸੌ ਕਿਸਾਨ ਬੀਬੀਆਂ ਸ਼ਹੀਦ ਹੋਏ ਗਏ ਸੀ ਤੇ ਅੱਜ ਜਿਹੜਾ ਤੇਰਾਂ ਫਰਵਰੀ ਤੋਂ ਲੈ ਕੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਇੱਕ ਸਾਂਝਾ ਫਰੰਟ ਬਣਾ ਕੇ ਤੇਰਾਂ ਫਰਵਰੀ ਤੋਂ ਜਿਹੜਾ ਅੱਜ ਵੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਰਾਜਸਥਾਨ ਵਿੱਚ ਰਤਨਗੜ੍ਹ ਬਾਰਡਰ ਤੇ, ਜਿੱਥੇ ਅੱਜ ਬਹੁਤ ਵੱਡੀ ਪੱਧਰ ਤੇ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਕਿਉਂਕਿ ਸਰਕਾਰ ਦੀਆਂ ਉਹ ਜਿਹੜੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹਨਾਂ ਨੂੰ ਅਸੀਂ ਲਾਗੂ ਕਰਾਉਣ ਦੇ ਲਈ, ਮਨਵਾਉਣ ਦੇ ਲਈ ਅੱਜ ਵੀ ਜਿਹੜਾ ਇੱਕੀ ਫਰਵਰੀ ਨੂੰ ਇਸ ਕੇਂਦਰ ਸਰਕਾਰ ਨੇ ਤਸ਼ੱਦਦ ਕਰਕੇ ਸਾਡਾ ਵੀਰ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਹਲੇ ਵੀ ਸਾਡਾ ਜਿਹੜਾ ਮੋਰਚਾ ਜਿੰਨੀ ਦੇਰ ਤੱਕ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਤੇ ਜਿਹੜੇ ਸਾਡੇ ਸ਼ਹੀਦਾਂ ਦੇ ਉਹ ਸ਼ਹੀਦ ਕੀਤੇ ਨੇ, ਉਹਨਾਂ ਦੇ ਜਿਹੜੇ ਮਤਲਬ ਵਿਰੋਧੀ ਨੂੰ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ, ਉਨੀ ਦੇਰ ਤੱਕ ਅਸੀਂ ਟਿਕ ਕੇ ਨਹੀਂ ਬੈਠੇ।
ਪਿਛਲੇ ਇਕੱਤੀ ਅਗਸਤ ਨੂੰ ਅਸੀਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਦੋ ਸੌ ਦਿਨ ਮਨਾਇਆ ਸੀਗਾ ਔਰ ਉਸ ਦਿਨ ਹੀ ਸਾਡੇ ਸਮੁੱਚੇ ਸਮੂਹ ਆਗੂ ਕਿਸਾਨਾਂ ਨੇ ਇਹ ਐਲਾਨ ਕੀਤਾ ਸੀਗਾ ਵੀ ਤਿੰਨ ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਰੇਲ ਰੋਕੂ ਅੰਦੋਲਨ ਕੀਤਾ ਜਾਵੇਗਾ। ਉਹਦਾ ਸਭ ਤੋਂ ਵੱਡਾ ਕਾਰਨ ਇਹ ਆ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਸਿੰਘੂ ਔਰ ਬਾਕੀ ਬਾਰਡਰਾਂ ਤੇ ਦਿੱਲੀ ਤੇ ਅੰਦੋਲਨ ਚੱਲਿਆ ਸੀਗਾ, ਉਹਦੇ ਜੋ ਅੰਦੋਲਨ ਦੇ ਚੱਲਦੇ ਦੌਰਾਨ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਵਿਰੋਧ ਕਰ ਰਹੇ ਕਿਸਾਨ, ਰਾਜਗ੍ਰਹਿ ਮੰਤਰੀ ਦੇ ਮੁੰਡੇ ਵੱਲੋਂ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਗੱਡੀ ਚੜਾ ਕੇ ਦਰੜ ਕੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਹੈਗਾ। ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ, ਐਮਐਸਪੀ ਦਾ ਗਰੰਟੀ ਲੀਗਲ ਕਾਨੂੰਨ ਲੈਣ ਵਾਸਤੇ, ਕਰਜ਼ੇ ਦੀ ਮੁਕਤੀ ਕਰਾਉਣ ਵਾਸਤੇ ਔਰ ਕੋਆਪਰੇਟ ਸੁਸਾਇਟੀਆਂ ਦੇ ਵਿੱਚ ਜਿਹੜੀ nano urea, nano D A P, cattle feed ਔਰ ਵਾਧੂ ਦਾ ਸਮਾਨ ਹੋਰ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ। ਇਹ ਗੋਰਖ ਧੰਦਾ, ਕਾਲਾ ਬਾਜ਼ਾਰੀ ਜਿਹੜੀ ਹੈ, ਇਹ ਦੇਸ਼ ਦੇ ਵਿੱਚੋਂ ਬੰਦ ਕਰਾਉਣ ਵਾਸਤੇ ਅੱਜ ਦਾ ਦਿਨ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ। ਦੇਖੋ, ਅੱਜ ਦੇ ਦੋ ਘੰਟੇ ਦੇ ਅੰਦੋਲਨ ਦੀ ਸਮਾਪਤੀ ਤੋਂ ਬਾਅਦ ਕੱਲ ਜਾਂ ਪਰਸੋਂ ਨੂੰ ਇੱਕ ਸ਼ੰਭੂ ਤੇ ਖਨੌਰੀ ਬਾਰਡਰ ਤੇ ਦੋਨਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਦੀ ਇੱਕ ਵੱਡੀ ਮੀਟਿੰਗ ਹੋਵੇਗੀ। ਉਹਦੇ ਵਿੱਚ ਆਉਣ ਵਾਲੇ ਸਮੇਂ ਦੀ ਰਣਨੀਤੀ ਤੈਅ ਕੀਤੀ ਜਾਵੇਗੀ, ਕਿਉਂਕਿ ਐਡਾ ਵੱਡਾ ਐਕਸ਼ਨ ਲਿਆ ਜਾਵੇਗਾ ਕਿ ਜਿਹੜਾ ਸਰਕਾਰਾਂ ਨੂੰ ਮਜਬੂਰ ਕਰਕੇ ਰੱਖ ਦਿੱਤਾ ਜਾਵੇ।
ਇਹ ਰੇਲਾਂ ਇਸ ਕਰਕੇ ਰੋਕੀਆਂ, ਲਖੀਮਪੁਰ ਦੇ ਵਿੱਚ ਜਿਹੜੇ ਆਪਣੇ ਪੰਜ ਕਿਸਾਨ ਸ਼ਹੀਦ ਹੋਏ ਆ, ਉੱਥੋਂ ਦੀ ਯੂਪੀ ਦੀ ਸਰਕਾਰ ਦੇ ਐਮਪੀ ਨੇ ਧੱਕੇ ਨਾਲ ਉਹਨਾਂ ਤੇ ਗੱਡੀਆਂ ਚੜਾਈਆਂ ਕੇ ਉਹਨਾਂ ਨੂੰ ਕੁਚਲ ਦਿੱਤਾ ਸੀ। ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਉਣ ਕਰਕੇ ਤੇ ਇਨਸਾਫ ਲੈਣ ਵਾਸਤੇ ਅੱਜ ਰੇਲਾਂ ਰੋਕੀਆਂ ਗਈਆਂ। ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਜਿੱਥੇ ਵੀ ਸਾਡੇ ਕਿਸਾਨ ਨਾਲ ਖੜਦੇ, ਉੱਥੇ ਅਸੀਂ ਬੀਬੀਆਂ ਵੀ ਨਾਲ ਆਪਦੇ ਹੱਕ ਲੈਣ ਵਾਸਤੇ ਖੜਦੀਆਂ।